ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel Facts with Baljinder ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੰਜਾਬ ਦੇ ਦਰਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਨਕਸ਼ੇ ਤੇ ਡਰਾ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਵੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਅਸੀਂ ਸਭ ਤੋਂ ਪਹਿਲਾਂ ਬਿੰਦੂ ਲਗਾਵਾਂਗੇ, ਪਹਿਲਾਂ ਇੱਥੇ, ਫਿਰ ਇਸ ਸਥਾਨ ਤੇ, ਇਸ ਜਗ੍ਹਾ, ਇੱਥੇ ਤਿਰਛੇ ਜਿਹੇ ਥਾਂ ਤੇ, ਇੱਕ ਇਹ ਤੋਂ ਥੋੜ੍ਹੇ ਜਿਹੇ ਨੀਚੇ। ਹੁਣ ਅਸੀਂ ਸਭ ਤੋਂ ਪਹਿਲਾਂ ਸਤਲੁਜ ਦਰਿਆ ਜਿਹੜਾ ਡਰਾ ਕਰਾਂਗੇ, ਇਸ ਸਥਾਨ ਤੋਂ ਲਿਜਾਂਦੇ ਹੋਏ, ਇਸ ਤਰ੍ਹਾਂ ਲਿਜਾਂਦੇ ਹੋਏ ਇੱਥੇ ਇੱਕ ਛੋਟਾ ਜਿਹਾ ਬਣਾ ਕੇ ਇਸ ਬਿੰਦੂ ਨੂੰ ਇਸ ਤਰ੍ਹਾਂ ਅਸੀਂ ਮਿਲਾ ਦੇਵਾਂਗੇ। ਫਿਰ ਇਸ ਤੋਂ ਬਾਅਦ ਸਤਲੁਜ ਦਰਿਆ ਤੋਂ ਹੀ ਅਸੀਂ ਬਿਆਸ ਦਰਿਆ ਬਣਾਵਾਂਗੇ, ਇਸ ਤਰ੍ਹਾਂ ਬਿੰਦੂ ਦੇ ਨਾਲ ਮਿਲਾ ਦੇਵਾਂਗੇ। ਇਸ ਤੋਂ ਬਾਅਦ ਅਸੀਂ ਸਤਲੁਜ ਦਰਿਆ ਤੋਂ ਹੀ ਰਾਵੀ ਦਰਿਆ ਇਸ ਤਰ੍ਹਾਂ ਕੁੰਡੀ ਜਿਹੀ ਬਣਾ ਕੇ ਇਸ ਨੂੰ ਇਸ ਤਰ੍ਹਾਂ ਇਸ ਬਿੰਦੂ ਦੇ ਨਾਲ ਮਿਲਾ ਦੇਣਾ ਹੈ। ਹੁਣ ਅਸੀਂ ਰਾਵੀ ਦਰਿਆ ਤੋਂ ਚਨਾਬ ਦਰਿਆ ਬਣਾਵਾਂਗੇ, ਇਸ ਤਰ੍ਹਾਂ ਅਸੀਂ ਨਿਸ਼ਾਨ ਦੇ ਨਾਲ ਮਿਲਾ ਦੇਵਾਂਗੇ। ਹੁਣ ਅਸੀਂ ਜਿਹਲਮ ਦਰਿਆ ਡਰਾ ਕਰਾਂਗੇ। ਇਸ ਤੋਂ ਬਾਅਦ ਸਿੰਧ ਸਤਲੁਜ ਦਰਿਆ ਤੋਂ ਹੀ ਸਿੰਧ ਦਰਿਆ ਇਸ ਤਰ੍ਹਾਂ ਇਸ ਦੇ ਕੋਲ ਦੇ ਲਿਜਾਂਦੇ ਹੋਏ ਇਸ ਤਰ੍ਹਾਂ ਬਾਹਰੋਂ ਕੱਢ ਦੇਵਾਂਗੇ। ਇਸ ਤੋਂ ਬਾਅਦ ਅਸੀਂ ਜਮੁਨਾ ਦਰਿਆ ਡਰਾ ਕਰਾਂਗੇ। ਇਸ ਤਰ੍ਹਾਂ ਸਾਡੇ ਇਹ ਜਿਹੜੇ ਦਰਿਆ ਉਹ ਡਰਾ ਹੋ ਚੁੱਕੇ ਹਨ। ਹੁਣ ਦਰਿਆਵਾਂ ਨੂੰ ਲਿਖਣ ਦੇ ਲਈ ਅਸੀਂ ਇੱਕ ਸ਼ਬਦ ਯਾਦ ਕਰਾਂਗੇ, ਸਬਰ ਚੱਜ। ਸਬਰ ਚੱਜ ਦੇ ਸੱਸੇ ਤੋਂ ਭਾਵ ਹੈ ਸਤਲੁਜ ਦਰਿਆ, ਬੱਬੇ ਤੋਂ ਭਾਵ ਹੈ ਬਿਆਸ ਦਰਿਆ, ਰਾਰੇ ਤੋਂ ਭਾਵ ਹੈ ਰਾਵੀ ਦਰਿਆ, ਚੱਚੇ ਤੋਂ ਭਾਵ ਹੈ ਚਨਾਬ ਦਰਿਆ ਤੇ ਜੱਜੇ ਤੋਂ ਭਾਵ ਹੈ ਜਿਹਲਮ ਦਰਿਆ ਤੇ ਇਹ ਸਾਡਾ ਸਿੰਧ ਦਰਿਆ ਹੈ ਤੇ ਇਹ ਜ ਇਹ ਦਰਿਆ ਹੈ ਉਹ ਜਮੁਨਾ ਹੈ। ਹੁਣ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਨੂੰ ਦਰਸਾਵਾਂਗੇ। ਸਭ ਤੋਂ ਪਹਿਲਾਂ ਭੰਗਾਣੀ ਦੀ ਲੜਾਈ, ਇਸ ਸਥਾਨ ਇਸ ਨਿਸ਼ ਇੱਥੇ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਦਾ ਨਿਸ਼ਾਨ ਲਗਾਵਾਂਗੇ। ਇਸ ਤੋਂ ਬਾਅਦ ਇਸ ਦੇ ਥੋੜ੍ਹਾ ਜਿਹਾ ਨੀਚੇ ਨਿਰਮੋਹ, ਉਸ ਤੋਂ ਥੋੜ੍ਹਾ ਜਿਹਾ ਨੀਚੇ ਸ਼ਾਹੀ ਟਿੱਬੀ, ਉਸ ਤੋਂ ਥੋੜ੍ਹਾ ਜਿਹਾ ਨੀਚੇ ਚਮਕੌਰ ਸਾਹਿਬ ਤੇ ਸਤਲੁਜ ਦਰਿਆ ਦੇ ਇੱਕ ਉਂਗਲ ਦੇ ਵਿੱਥ ਦੇ ਹਿਸਾਬ ਦੇ ਨਾਲ ਖਿਦਰਾਣਾ ਅਸੀਂ ਬਣਾ ਲਵਾਂਗੇ। ਹੁਣ ਇਸ ਤੋਂ ਬਾਅਦ ਦੋ ਲੜਾਈਆਂ ਬਚ ਗਈਆਂ ਹਨ, ਨਦੌਣ ਤੇ ਬਸੌਲੀ।
ਨਿਰਮੋਹ, ਸ਼ਾਹੀ ਟਿੱਬੀ ਤੇ ਚਮਕੌਰ ਲੜਾਈਆਂ ਨੂੰ ਯਾਦ ਕਰਨ ਦੇ ਲਈ ਨਿਸ਼ਚਾ ਸ਼ਬਦ ਜਿਹੜਾ ਉਹ ਤੁਸੀਂ ਯਾਦ ਰੱਖ ਸਕਦੇ ਹੋ। ਨਿਸ਼ਚੇ ਤੋਂ ਭਾਵ ਨਿਸ਼ਚੇ ਦੇ ਨੰਨੇ ਤੋਂ ਭਾਵ ਨਿਰਮੋਹ, ਸੱਸੇ ਤੋਂ ਭਾਵ ਸ਼ਾਹੀ ਟਿੱਬੀ, ਚੱਚੇ ਤੋਂ ਭਾਵ ਚਮਕੌਰ ਸਾਹਿਬ। ਇਸ ਤੋਂ ਬਾਅਦ ਅਸੀਂ ਜੰਮੂ ਅਤੇ ਕਸ਼ਮੀਰ ਵਰਗੇ ਜਿਹੜੀਆਂ ਸਾਈਡਾਂ 'ਤੇ ਲਿਖਿਆ ਜਾਂਦਾ ਉਹ ਡਰਾ ਕਰਾਂਗੇ। ਅਫਗਾਨਿਸਤਾਨ, ਇਸ ਜਗ੍ਹਾ 'ਤੇ ਬਲੋਚਿਸਤਾਨ, ਰਾਜਪੂਤਾਨਾ, ਤੇ ਇਸ ਤਰ੍ਹਾਂ ਅਸੀਂ ਇੱਥੇ ਸੰਯੁਕਤ ਪ੍ਰਾਂਤ ਲਿਖਦੇ ਹਾਂ। ਇਸ ਤਰ੍ਹਾਂ ਇਹ ਸਾਡਾ ਪੰਜਾਬ ਦੇ ਦਰਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਦਾ ਨਕਸ਼ਾ ਕੰਪਲੀਟ ਹੋ ਗਿਆ ਹੈ। ਹੁਣ ਅਸੀਂ ਲੜਾਈਆਂ ਦੇ ਸੰਕੇਤ ਦਰਸਾਵਾਂਗੇ। ਇਸ ਤਰ੍ਹਾਂ ਇਹ ਨਕਸ਼ਾ ਸਾਡਾ ਪੂਰਾ ਹੋ ਗਿਆ ਹੈ। ਉਮੀਦ ਹੈ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਜ਼ਿਆਦਾ ਮਦਦ ਮਿਲੇਗੀ। ਧੰਨਵਾਦ ਜੀ।